ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ। ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਦੋ ਐਨੀਮਲ ਸੇਲ ਆ, ਇੱਕ ਤਾਜੀ ਸੂਈ ਗਾਂ ਜੀ, ਇੱਕ ਗੱਭਣ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੇਵਕ ਸਿੰਘ, ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਸੌ ਇਕਤਾਲੀ ਜ਼ੀਰੋ ਚੁਤਾਲੀ ਜ਼ੀਰੋ ਚਾਰ।
ਠੀਕ ਆ ਬਾਈ, ਜਿਹੜੀ ਪਹਿਲਾਂ ਵੀਡੀਓ ਪਾਈ ਵਹਿ ਗਿਆ ਮਾਲ ਜੀ?
ਹਾਂਜੀ ਹਾਂਜੀ, ਉਹ ਵੇਚ ਗਿਆ।
ਠੀਕ ਆ ਬਾਈ, ਸੂਈ ਤੋਂ ਸ਼ੁਰੂ ਕਰ ਲਾਂਗੇ। ਕਿੰਨਵਾਂ ਸੂਆ ਸੂਈ ਆ ਜੀ ਇਹ?
ਇਹ ਬਈ ਪਲੂਣ ਸੂਈ ਹੈਗੀ।
ਦੰਦੋ ਜੀ?
ਦ- ਦੰਦੋਂ ਤਾਂ ਜਵਾਨ ਹੀ ਹੋਊਗੀ, ਦੰਦ ਨਹੀਂ ਮੈਂ ਦੇਖਿਆ, ਮੈਂ ਝੂਠ ਨਹੀਂ ਮਾਰਨਾ ਜੀ।
ਠੀਕ ਆ ਬਾਈ।
ਜਵਾਨ ਹੀ ਮੰਨ ਕੇ ਚੱਲੋ, ਮੰਨ ਲਓ ਵੀ ਵੱਡੀ ਹੋ ਕੇ ਬਣੀ ਆ ਬੱਚੀ, ਕੱਦ ਕਾਠ ਵਾਲੀ ਹੈ ਜੀ।
ਜਵਾਨ ਹੀ ਮੰਨ ਕੇ ਚੱਲੋ। ਸਹੀ ਗੱਲ ਹੈ ਜੀ।
ਹਾਂਜੀ।
ਕਿੱਦ- ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਪਰਸੋਂ ਰਾਤ ਨੂੰ ਸੂਈ ਹੈ ਜੀ।
ਜੇਰ ਡਨ ਆ ਜੀ?
ਜੇਰ ਡਨ ਹੈ ਜੀ।
ਬੱਚਾ ਕੀ ਦਿੱਤਾ ਜੀ?
ਵੱਛੀ ਹੈ ਜੀ।
ਟੌਪ ਦੀ ਕਾਲੀ ਜਰਸੀ ਵੱਛੀ ਹੈ ਜੀ, ਪੰਜਾਬ ਵਾਲੀ।
ਹਾਂਜੀ। ਵੱਛੀ ਬਹੁਤ ਸੋਹਣੀ ਹੈ ਜੀ।
ਤੇ ਜਿਹੜਾ ਬਾਈ ਕੰਡੇ ਵਾਲਾ ਬੌਲਾ ਕਿੰਨਾ ਚਵਾ ਕੇ ਦੇ ਦਾਂਗੇ?
ਬੋਲਾ ਬਾਈ ਦਸ ਲੀਟਰ ਆ, ਕੋਈ ਝੂਠ ਨਹੀਂ ਮਾਰਨਾ, ਪੰਦਰਾਂ ਲੀਟਰ ਆਰਾਮ ਨਾਲ ਖੁੱਲਾ ਦੁੱਧ ਪਿਆਊ।
ਸਹੀ ਗੱਲ।
ਹਾਂਜੀ।
ਦਸ ਲੀਟਰ ਆਪਣੇ ਘਰੋਂ ਚਵਾਈ ਕਰ ਸਕਦਾ।
ਹਾਂਜੀ ਹਾਂਜੀ ਹਾਂਜੀ।
ਤੇ ਥਣਾਂ ਦੀ ਓਕੇ ਆ ਜੀ?
ਓਕੇ ਹੈ ਜੀ, ਓਕੇ, ਆਪਾਂ ਪਾਸ ਕਰਕੇ ਲਿਆਂਦੀ ਹੈ।
ਠੀਕ ਆ।
ਹਾਂਜੀ।
ਸੀਲ ਸਾਊ ਵੀ ਪੂਰੀ ਹੈ ਜੀ?
ਠੰਡੀ ਹੈ ਜੀ, ਠੰਡੀ ਹੈ, ਆਪਾਂ ਉਹ ਜਿਹਾ ਜਾਨਵਰ ਹੀ ਨਹੀਂ ਲੈ ਕੇ ਆਉਂਦੇ ਜੀ।
ਠੀਕ ਆ ਜੀ। ਤੋਰ ਕੇ ਦਿਖਾ ਦੀ ਵੀਰ।
ਹਾਂਜੀ।
ਪਹਿਲਾ ਸੂਆ, ਪਹਿਲਾ ਬਾਈ? ਪਹਿਲਾ ਸੂਆ ਸੂਈ ਆ ਜੀ, ਪਰਸੋਂ ਦੀ ਸੂਈ ਆ, ਮਗਰ ਬੱਚਾ ਵੱਛੀ ਆ ਜੀ।
ਹਾਂਜੀ ਹਾਂ, ਪਹਿਲਾਂ। ਹਾਂਜੀ।
ਕੱਦ ਕਈ ਵੀਰਾਂ ਦੇ ਮੈਸੇਜ ਆਉਂਦੇ ਹੁੰਦੇ ਕਿ ਹਾਈਟ ਜ਼ਰੂਰ ਦੱਸ ਦਿਆ ਕਰੋ, ਤੇ ਆਪਾਂ ਉਹ ਚੀਜ਼ ਦੱਸਣ ਦੀ ਕੋਸ਼ਿਸ਼ ਕਰਾਂਗੇ।
ਹਾਈਟ ਤਾਂ ਬਹੁਤ
ਮੇਰਾ ਵੀ ਅੰਦਾਜ਼ਾ ਹੀ ਹੁੰਦਾਗਾ, ਜਾਣੀ ਤੁਸੀਂ ਮੋਟਾ ਜਿਹਾ ਅੰਦਾਜ਼ਾ ਲਾ ਕੇ ਆ ਜਿਓ ਬਈ ਲਗਭਗ ਚਾਰ ਤੋਂ ਸਾਢੇ ਚਾਰ ਫੁੱਟ ਦੇ ਵਿੱਚ ਵਿੱਚ ਹਾਈਟ ਆ, ਜਾਣੀ ਚੰਗੀ ਆ। ਜੇ ਜਰਸੀ ਦੇ ਮੁਕਾਬਲੇ ਗੱਲ ਕਰੀਏ ਤਾਂ ਫੁੱਲ ਹਾਈਟ ਆ, ਜੇ ਐਚ ਐਫ ਦੇ ਮੁਕਾਬਲੇ ਗੱਲ ਕਰੀਏ ਤਾਂ ਐਚ ਐਫ ਨਾਲੋਂ ਘੱਟ ਹੋਊਗੀ ਜੀ। ਬਾਕੀ ਹਵਾਨਾ ਬਹੁਤ ਟੌਪ ਦਾ ਤਿਆਰ ਕਰੀ ਬੈਠੀ ਆ, ਸੋਹਣਾ ਵੱਡਾ ਗਾਈਆਂ ਹਵਾਨਾ ਐਚ ਐਫ ਗਾਈਆਂ ਜਿੱਡਾ ਹੀ ਤਿਆਰ ਕਰੀ ਫਿਰਦੀ ਹੈ ਜੀ। ਬਾਕੀ ਜਿਹੜਾ ਨੈਟ ਬੋਲਾ ਤਿਆਰ ਆ, ਉਹ ਬਾਈ ਕਹਿੰਦਾ ਮੇਰੇ ਘਰੇ ਦਸ ਕਿਲੋ ਆਪਦੀ ਚਵਾਈ ਕਰਕੇ ਲੈ ਜਿਓ। ਦੋ ਟਾਈਮ ਚਵਾਈ ਕਰ ਲਿਓ, ਚਾਰ ਟਾਈਮ ਕਰ ਲਿਓ, ਚਾਹੇ ਛੇ ਟਾਈਮ ਕਰ ਲਿਓ, ਤਸੱਲੀ ਤੁਸੀਂ ਕਰਨੀ ਆ, ਕਿਉਂਕਿ ਪੈਸੇ ਤੁਸੀਂ ਲਾਉਣੇ ਆ ਜੀ। ਬਾਕੀ ਤੁਹਾਨੂੰ ਤੋਰ ਕੇ ਵੀ ਦਿਖਾ ਦਾਂਗੇ, ਭਲਵਾਨਾਂ ਵਾਲੀ ਤੋਰ ਆ ਜੀ, ਪੂਰਾ ਵੱਡਾ ਤੇ ਠੋਸ ਹਵਾਨਾ। ਥਣ ਕੱਲਾ ਕੱਲਾ ਨਿਖੜਵਾਂ ਲੱਗਿਆ ਵਾ, ਹੱਥੀਂ ਚਵਾਈ ਵਾਲਾ ਥਣ ਦੇਖ ਸਕਦੇ ਹੋ, ਕੋਈ ਜੁੜਦੇ ਭਿੜਦੇ ਨਹੀਂ, ਗੈਪ ਤੇ ਲੱਗੀ ਆ। ਕੱਦ ਦੀ ਵੀ ਚੰਗੀ ਆ ਜੀ, ਵਜਨ ਦੀ ਵੀ ਚੰਗੀ ਆ। ਬਾਕੀ ਅੰਦਾਜ਼ਾ ਹਾਈਟ ਦਾ ਤੁਸੀਂ ਆਪੇ ਹੀ ਲਾ ਲਿਓ, ਬਾਈ ਦੇ ਮੋਢੇ ਤੱਕ ਆਉਂਦੀ ਆ, ਫੁੱਲ ਹਾਈਟ ਆ, ਜਰਸੀ ਵਾਲੀ ਫੁੱਲ ਹਾਈਟ ਕਹਿ ਸਕਦੇ ਆ ਇਹਨੂੰ।
ਹਾਈਟ ਬਹੁਤ ਆ ਬਈ। ਵੱਡ ਹਾਂ, ਵੱਡੀ ਵਹਿੜ ਆਈ, ਛੋਟੀ ਨਹੀਂ।
ਵੱਡੀ ਵਹਿੜ ਆ, ਪਹਿਲਾ ਸੂਆ, ਮਗਰ ਬੱਚਾ ਵੱਛੀ ਆ।
ਬਾਈ ਦੱਸਦਾ ਕਿ ਪੰਦਰਾਂ ਸੋਲਾਂ ਕਿਲੋ ਦੁੱਧ ਪਾ ਜੂਗੀ, ਬਾਕੀ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂ। ਹਵਾਨਾ ਪੂਰਾ ਥੱਬੇ ਦਾ ਤਿਆਰ ਕਰੀ ਬੈਠੀ ਆ। ਥਣਾ ਦੀ ਇੱਕ ਨੰਬਰ ਆ, ਬੇਫਿਕਰ ਹੋ ਕੇ ਆ ਜਾਓ। ਸੋਹਣੀ ਫੇਸ ਕੁਆਲਿਟੀ, ਇੱਕ ਗਾਂ ਨਾਲ ਤੁਹਾਨੂੰ ਦੋ ਗਾਈਆਂ ਬਣ ਜਾਣੀਆਂ ਕਿਉਂਕਿ ਮਗਰ ਵੀ ਬੱਚਾ ਵੱਛੀ ਆ ਜੀ।
ਵੱਛੀ ਦਿਖਾ ਦਿਓ ਬਈ, ਵੱਛੀ ਦੇਖ।
ਜੇ ਜੀ ਆਪ ਆ ਜੀ, ਬਿਲਕੁਲ ਉਹ ਜੀ ਵੱਛੀ ਆ, ਚੈੱਕ ਕਰ ਸਕਦੇ ਹੋ। ਛੋਟਾ ਜਿਹਾ ਕੰਨ, ਸੋਹਣੀ ਫੇਸ ਕੁਆਲਿਟੀ ਆ। ਜਾਇਜ਼ ਜਿਹਾ ਮੁੱਲ ਬਾਈ ਇਹਦਾ?
ਮੁੱਲ ਤਾਂ ਬਈ ਭਲਾ ਸੱਠ ਕਰਾ ਲਓ, ਭਲਾਂ ਦੀ ਪਚਵੰਜਾ ਕਰਾ, ਤਰਵੰਜਾ ਹਜ਼ਾਰ ਦੀ ਵੈੜ ਦੇ।
ਠੀਕ ਆ ਜੀ। ਠੀਕ ਆ ਜੀ।
ਹਾਂਜੀ।
ਮੁੱਲ ਜੀ ਬਿਲਕੁਲ ਜਾਇਜ਼ ਆ, ਬਾਈ ਕਹਿੰਦਾ ਕਰਾਉਣ ਨੂੰ ਜਿੰਨਾ ਮਰਜ਼ੀ ਮੁੱਲ ਕਰਾ ਲਓ, ਤਰਵੰਜਾ ਹਜ਼ਾਰ ਦੀ ਵਹਿੜ ਦੇ ਦਾਂਗੇ ਜਿਹਨੂੰ ਜਚੂਗੀ। ਨੰਬਰ ਬਾਈ ਦਾ ਸਕਰੀਨ। ਬਾਕੀ ਗਰਮੀ ਦਾ ਤੋਹਫਾ ਜੀ, ਗਰਮੀ ਮਨਾਉਣੀ ਨਹੀਂ ਤੇ ਫੈਟ ਕਰਮ ਵਾਲੀ ਦੀ ਚੰਗੀ ਆਉਣੀ ਆ। ਦੋ ਨੰਬਰ ਜਰਸੀ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜਾ ਸੂਆ ਸੂੰਦੀ ਆ ਬਈ।
ਦਿਨ ਕਿੰਨੇ ਲੈ ਜੂ ਬਾਈ?
ਇਹ ਲੈ ਜੂਗੀ ਬਈ ਤਿੰਨ ਕੁ ਦਿਨ ਲਊਗੀ, ਤਿੰਨ ਚਾਰ ਦਿਨ।
ਕਿੰਨਾ ਕੁ ਪਾਜੂ ਦੁੱਧ ਬਾਈ?
ਇਹ ਦੁੱਧ ਪਾਊਗੀ ਸਤਾਰਾਂ ਅਠਾਰਾਂ ਲੀਟਰ ਬਈ।
ਠੀਕ ਆ ਜੀ।
ਹਾਂਜੀ।
ਬਾਕੀ ਹਾਈਟ ਨਾਰਮਲ ਆ, ਪਹਿਲਾਂ ਦੱਸ ਦਿੰਨੇ ਆ, ਹਾਈਟ ਨਾਰਮਲ ਆ ਬਿਲਕੁਲ ਜੀ, ਤੇ ਪਰ ਹਵਾਨਾ ਉਹ ਗਾਂ ਨਾਲੋਂ ਵੀ ਮੇਰੇ ਹਿਸਾਬ ਨਾਲ ਵੱਡਾ ਤਿਆਰ ਕਰੀ ਬੈਠੀ ਆ।
ਹਾਂਜੀ। ਦੇਖੋ, ਹਜੇ ਤਾਂ ਬਈ ਕੱਚੀ ਆ।
ਅਜੇ ਤਾਂ ਕੱਚੀ ਆ, ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਹਦੇ ਤਾਂ ਪੰਡਾ ਬੰਨ ਲੈਣੀਆਂ।
ਹਾਂ।
ਤੋੜ ਕੇ ਦਿਖਾ ਦੀ ਵੀਰ, ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਆਪਦੇ ਵਿੱਤ ਨਾਲੋਂ ਹਵਾਨਾ ਵੱਡਾ ਤਿਆਰ ਕਰੀ ਬੈਠੀ ਆ, ਕਿਉਂਕਿ ਹਾਈਟ ਦਾ ਹਾਈਟ ਨਾਰਮਲ ਕਰਕੇ ਹਵਾਨਾ ਪੂਰਾ ਡਬਲ ਆ। ਸਤਾਰਾਂ ਅਠਾਰਾਂ ਕਿਲੋ ਦੁੱਧ ਬਾਈ ਦੱਸਦਾ, ਦਿਨ ਤਿੰਨ ਤੋਂ ਚਾਰ ਬਾਕੀ ਆ ਡੇਟ ਮੁਤਾਬਕ। ਬਾਕੀ ਲੈ ਚੱਲੀ ਵੀਰ, ਬਾਕੀ ਪਸ਼ੂ ਸੌਖਾ ਤਾਂ ਇੱਕ ਦੋ ਦਿਨ ਉੱਪਰ ਵੀ ਲੈ ਜਾਂਦਾ। ਥਣ ਇਹਦੇ ਵੀ ਡਨ ਆ ਬਾਈ?
ਹਾਂਜੀ ਹਾਂਜੀ।
ਠੀਕ ਆ ਜੀ, ਥਣ ਇਹਦੇ ਵੀ ਡਨ ਆ। ਹਵਾਨਾ ਚੈੱਕ ਕਰੋ ਕਰਮ ਵਾਲੀ ਦਾ, ਪੂਰਾ ਵੱਡਾ ਤੇ ਠੋਸ ਹਵਾਨਾ। ਦੁੱਧ ਤੁਹਾਡੀ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ। ਬਾਕੀ ਤੋਰਾ ਚੰਗਾ ਜੀ। ਜਿਹੜੀਆਂ ਵਾਲ ਢਿੱਲਾਂ ਮੋੜ ਲਈ ਵੀਰ, ਜਿਹੜੀਆਂ ਵਾਲ ਢਿੱਲਾਂ ਤੁਸੀਂ ਹਵਾਨੇ 'ਚ ਦੇਖ ਰਹੇ ਹੋ ਸਾਰੀਆਂ ਕਰਮ ਵਾਲੀ ਨੇ ਕੱਢ ਕੇ ਸੂਣਾ, ਚੈੱਕ ਕਰ ਸਕਦੇ ਹੋ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਬਾਕੀ ਥਣਾਂ ਦੀ ਓਕੇ ਆ, ਬੇਫਿਕਰ ਹੋ ਕੇ ਆਜੋ। ਤਸੱਲੀ ਤੁਸੀਂ ਆਪ ਕਰਨੀ ਆ ਜੀ, ਆ ਕੇ ਕਰ ਵੀ ਸਕਦੇ। ਬਾਈ ਕਹਿੰਦਾ ਆਪਾਂ ਚੈੱਕ ਕਰਕੇ ਲਿਆਂਦੇ, ਤੁਸੀਂ ਆਪਦੇ ਚੈੱਕ ਕਰਕੇ ਲੈ ਜਾਓ। ਇਹਦਾ ਮੁੱਲ ਬਾਈ?
ਇਹ ਆਪਾਂ ਦੇ ਦਾਂਗੇ ਸੰਤਾਲੀ ਹਜ਼ਾਰ ਦੀ ਜੀ।
ਹੋ ਜੂ ਮਾਨਤਾਨ ਚ?
ਮਾਨਤਾਨ ਥੋੜਾ ਬਹੁਤਾ ਕਰ ਦਾਂਗੇ।
ਠੀਕ ਆ ਜੀ, ਬਾਈ ਕਹਿੰਦਾ ਇਹ ਸੰਤਾਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।